ਅੱਜ ਲੁਧਿਆਣੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਯਾਰ?
ਮੈਂ ਇਹੀ ਕਹਿਣਾ ਚਾਹਾਂਗਾ ਸਾਰੇ ਲੁਧਿਆਣਾ ਵਾਸੀਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰਮ, ਆਦਾਬ।
ਥੋੜ੍ਹਾ ਨੀਚੇ ਕਰ ਲਓ।
ਅੱਜ ਮੈਂ ਆਪਣੇ ਪਿਆਰੇ ਵੀਰ, ਬੜਾ ਗੈਰਤਮੰਦ ਸਾਡਾ ਨੇਤਾ ਵਿਜੇ ਦਾਨਵ ਸਾਹਿਬ, ਉਹਨਾਂ ਨੂੰ ਵੈਸੇ ਹੀ ਸ਼ਿਸ਼ਟਾ ਤੌਰ ਤੇ ਮੇਰੇ ਭਾਈ ਆ, ਮੈਂ ਆਉਂਦਾ ਰਹਿੰਦਾ, ਅੱਜ ਜ਼ਰਾ ਦੱਸ ਕੇ ਆ ਗਿਆ, ਮੇਰਾ ਖਿਆਲ ਉਹਨਾਂ ਨੇ ਦੱਸਤਾ ਹੋਣਾ ਸਾਰਾ, ਅਦਰਵਾਈਜ਼ ਉਹ ਆਪਣੇ ਮੇਰੇ ਘਰ ਤਸ਼ਰੀਫ ਲਿਆਉਂਦੇ ਰਹਿੰਦੇ ਆ, ਮੈਂ ਵੀ ਕਿਤੇ ਗਾਹੇ ਬਗਾਹੇ ਹਾਜ਼ਰ ਹੁੰਦਾ ਰਹਿੰਦਾ, ਇਸੇ ਕਰਕੇ ਆਇਆ।
ਹੰਸ ਜੀ, ਜਿੱਦਾਂ ਦੇਖਿਆ ਜਾਵੇ ਚਰਚੇ ਆ ਕਾਫੀ ਵੀ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੱਠਜੋੜ ਕ- ਕਹਿ ਰਹੇ ਨੇ, ਵੀ ਕਿਵੇਂ ਲੱਗਦਾ ਜੀ?
ਇਹ ਵੱਡੇ ਲੋਕਾਂ ਦੀਆਂ ਗੱਲਾਂ, ਹਾਈ ਕਮਾਂਡ ਲੈਵਲ ਦੀਆਂ ਗੱਲਾਂ। ਅਕਾਲੀ ਦਲ ਦੀ ਵੀ ਹਾਈ ਕਮਾਂਡ ਹੈ, ਮੇਰੀ ਪਾਰਟੀ ਦੀ ਵੀ ਹਾਈ ਕਮਾਂਡ ਹੈ। ਮੈਨੂੰ ਇਹ ਜਗ੍ਹਾ ਮੈਨੂੰ ਇਹ ਸੋਚਣਾ ਚਾਹੀਦਾ ਕਿ ਕੀ ਮੈਂ ਇਸ ਕਾਬਲ ਹਾਂ ਇਸ ਬਿਆਨ ਦੇ? ਜੇ ਮੈਂ ਆਥੋਰਾਈਜ਼ਡ ਹੀ ਨਹੀਂ ਹਾਂ ਤੇ ਫਿਰ ਮੈਨੂੰ ਇਹ ਕਹਿਣਾ ਚਾਹੀਦਾ ਕਿ ਮੈਨੂੰ ਨਹੀਂ ਪਤਾ, ਸ਼ਰੇਆਮ, ਨਾਟ ਡਿਪਲੋਮੈਟਿਕ ਵੇ ਨਾ।
ਸਰ ਕਿਸਾਨ ਲਗਾ ਸਰ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਆ ਬਾਰਡਰ ਤੇ, ਕਿੱਦਾਂ ਦੇਖਦੇ ਹੋ?
ਹਾਂਜੀ, ਉਧਰੋਂ ਆਇਆ ਮੈਂ, ਬਹੁਤ ਤਕਲੀਫ ਵਿੱਚ ਆ। ਮਾਲਕ ਕਿਰਪਾ ਕਰੇ, ਸੱਚੇ ਪਾਤਸ਼ਾਹ ਇਹ ਧਰਤੀ ਤੇ ਸੁੱਖ ਵਰਤੇ। ਪੰਜਾਬੀ ਕਿਸਾਨ, ਕਿਸਾਨੀ, ਪੰਜਾਬੀਅਤ, ਸਾਡੇ ਸਾਰੇ ਭੈਣ ਭਾਈ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿਸਾਨ ਰਿਜ਼ਕ ਦਾਤਾ ਆ। ਜਲਦੀ ਵਾਪਸ ਆਉਣ, ਹਰ ਮੌਸਮ ਨਾਲ ਲੜਨ ਵਾਲੀਆਂ ਹਸਤੀਆਂ ਆਪੋ ਆਪਣੇ ਘਰ ਰਹਿਣ, ਸ਼ਾਂਤੀ ਨਾਲ ਵਸਣ, ਘੁੱਗ ਵਸਣ।
ਖਨੌਰੀ ਬਾਰਡਰ। ਸਰ, ਇੱਕ ਖਨੌਰੀ ਬਾਰਡਰ ਤੇ ਨੌਜਵਾਨ ਦੀ ਮੌਤ ਵੀ ਹੋਈ ਹੈ ਕੱਲ, ਕਿੱਦਾਂ ਦੇਖਦੇ ਹੋ? ਕੀ ਉਹਨਾਂ ਦੇ ਪਰਿਵਾਰ ਨਾਲ ਮਿਲੋਗੇ ਤੁਸੀਂ?
ਮਾਵਾਂ ਦੇ ਮਾਂ ਬਾਪ ਨੂੰ ਹੀ ਪਤਾ ਹੁੰਦਾ, ਪੋਟਾ ਪੋਟਾ ਕਰਕੇ ਜਦੋਂ ਬੱਚੇ ਨੂੰ ਪਾਲਿਆ ਜਾਂਦਾ, ਤੇ ਕੌਣ ਆ ਬੰਦਾ ਦੁਨੀਆ ਤੇ ਜਿਹਨੂੰ ਕਿਸੇ ਦੇ ਪੁੱਤ ਮਾਰਨ ਦਾ ਦੁੱਖ ਨਾ ਹੋਵੇ? ਅਸੀਂ ਧੀਆਂ ਪੁੱਤਾਂ ਵਾਲੇ ਅਹਿਲੇ ਔਲਾਦ ਲੋਕ ਹਾਂ, ਅਸੀਂ ਰਿਲੇਟ ਕਰ ਸਕਦੇ ਹਾਂ। ਬਹੁਤ ਤਕਲੀਫ ਦੇ ਹੈ, ਇਸੇ ਲਈ ਮੈਂ ਅਰਦਾਸ ਕਰ ਰਿਹਾ, ਹੇ ਸੱਚਾ ਪਾਤਸ਼ਾਹ, ਇਹ ਤਾਂ ਸਤਿਗੁਰਾਂ, ਸੂਫੀਆਂ, ਗੁਰੂਆਂ ਦੀ ਧਰਤੀ, ਪੀਰਾਂ ਪੈਗੰਬਰਾਂ ਦੀ, ਕਲਾਕਾਰਾਂ, ਫਨਕਾਰਾਂ, ਪਹਿਲਵਾਨਾਂ, ਐਕਟਰਾਂ ਦੀ, ਸ਼ਾਇਰਾਂ, ਸਾਹਿਤਕਾਰਾਂ ਦੀ, ਇੱਥੇ ਅਮਨ ਹੀ ਅਮਨ ਦਾ ਹੀ ਮੈਸੇਜ ਆਵੇ, ਮੁਹੱਬਤ ਦਾ ਮੈਸੇਜ ਆਵੇ, ਤੇ ਇਹ ਅੱਛੀ ਗੱਲ ਆ।
ਸਰ, ਦੇਖਿਆ ਜੀ, ਹਰਿਆਣਾ ਤੋਂ ਵੱਲੋਂ ਗੋਲੀਬਾਰੀ ਵੀ ਸਿੱਧੀ ਹੋ ਰਹੀ ਹੈ, ਕਿਸਾਨਾਂ ਦੇ ਕਾਫੀ ਹਮਲੇ ਹੋ ਰਹੇ ਹੈ, ਫਿਰ ਵੀ ਆਪਣਾ ਬਚਾਅ ਕੀਤਾ ਕਿਸਾਨਾਂ ਨੇ ਕੱਲ ਪਰਾਲੀ ਸਾੜ ਕੇ ਵੀ, ਉਹ ਕੀ ਲਗਾਤਾਰ ਚੱਲੀ ਆ ਰਿਹਾ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਮਾਲਕ ਆਸਾਨੀਆਂ ਦੇਵੇ, ਦਾਤਾ ਜਲਦੀ ਵਾਈਂਡ ਅਪ ਕਰੇ। ਪਿਛਲੀ ਵਾਰੀ ਵੀ ਮੈਂ ਇਹੀ ਕਹਿੰਦਾ ਸੀ, ਹੁਣ ਵੀ ਮੈਂ ਇਹੀ ਕਹਿੰਦਾ। ਮੈਂ ਅਰਦਾਸ ਵੀ ਕਰਦਾ, ਮੈਂ ਕੋਸ਼ਿਸ਼ ਵੀ ਕਰਦਾ ਹੁੰਨਾ। ਇਹ ਨਹੀਂ ਕਿ ਮੈਂ ਕੋਸ਼ਿਸ਼ ਨਹੀਂ ਕਰਦਾ। ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਮੈਂ ਇੱਕ ਜਮਾਤ ਦਾ ਐਮਪੀ ਹਾਂ ਜਾਂ ਮੈਂਬਰ ਪਾਰਲੀਮੈਂਟ ਸੰਸਦ ਹਾਂ। ਮੇਰੀ ਜੋ ਡਿਊਟੀ ਬਣਦੀ ਆ, ਮੈਂ ਵਿਦਆਊਟ ਐਨੀ ਡਿਲੇ ਮੈਸੇਜ ਦਿੰਦਾ। ਉਹਦੇ ਵਿੱਚ ਪਿਛਲੀ ਵਾਰੀ ਜਿਹੜੇ ਜਿੰਨੇ ਵੀ ਕਿਸਾਨ ਲੀਡਰ ਸੀ, ਉਹਨਾਂ ਦੀ ਮਾਲਕ ਹਯਾਤੀ ਕਰੇ, ਲੰਬੀ ਉਮਰ, ਉਹ ਇਸ ਟਾਈਮ ਚੜ੍ਹਦੀ ਕਲਾ ਜ਼ਿੰਦਾ ਨੇ, ਪੁੱਛ ਸਕਦੇ ਕਿ ਹੰਸਰਾਜ ਹੰਸ ਦਾ ਕੀ ਰੋਲ ਸੀ ਪਿਛਲੀ ਵਾਰੀ। ਐਤਕੀ ਵੀ ਲੱਗੇ ਹੋਏ ਆ, ਵਾਈਂਡ ਅਪ ਜਲਦੀ ਹੋਵੇ। ਇਹ ਨਹੀਂ ਕਿ ਨਿਰੀਆਂ ਗੱਲਾਂ ਹੀ, ਇਹ ਪ੍ਰੈਕਟੀਕਲੀ ਮੈਂ ਕੋਸ਼ਿਸ਼ ਵੀ ਕਰਦਾ ਹੁੰਦਾ, ਲੇਕਿਨ ਜੇ ਤੁਸੀਂ ਮੈਨੂੰ ਨਾ ਘੇਰਦੇ ਤੇ ਮੈਂ ਪਰਦੇ ਨਾਲ ਹੀ ਨਿਕਲ ਜਾਂਦਾ। ਇਹ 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 ਹੈ, ਜਦੋਂ ਤੱਕ ਗਾਉਂਦਾ ਸੀ ਤੇ ਮੇਰੀਆਂ ਖਬਰਾਂ ਖਬਰਾਂ ਮੈਂ ਬੜਾ ਮੀਡੀਆ 'ਚ ਰਹਿੰਦਾ ਸੀ। ਜਦੋਂ ਦਾ ਮੈਂ ਸਿਆਸਤ 'ਚ ਆਇਆ ਤੇ ਮੈਨੂੰ ਇਹ ਲੱਗਦਾ ਹੁੰਦਾ, ਯਾਰ ਮੇਰੀ ਲਾਈਨ ਤੇ ਹੈ ਨਹੀਂ ਗੀ, ਕੋਈ ਪਰਾ ਲਫ਼ਜ਼ ਮੈਨੂੰ ਲੈ ਆਈ ਆ ਤੇ ਮੈਂ ਕੋਈ ਐਸਾ ਨਾ ਬੋਲ ਬੋਲਵਾਂ ਕਿ ਆਪਣੀਆਂ ਜੜ੍ਹਾਂ 'ਚ ਆਪ ਹੀ ਬਹਿ ਜਾਈਏ। ਇਹ ਮੁਸ਼ਕਿਲ ਹੈ ਨਾ ਥੋੜਾ ਲਾਈਨ, ਇਸ ਕਰਕੇ ਮੈਂ
ਸਰ, ਇੱਕ ਕਿਸਾਨਾਂ ਦੀਆਂ ਡਿਮਾਂਡਸ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ ਜੀ?
ਹਾਂਜੀ।
ਜਿਹੜੀਆਂ ਕ- ਅ, ਅ, ਕਿਸਾਨ ਡਿਮਾਂਡਸ ਕਰ ਰਹੇ ਆ, ਉਹ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਹਾਂਜੀ। ਨਹੀਂ, ਜਾਇਜ਼ ਹੈ, ਜਾਇਜ਼।
ਜਾਇਜ਼ ਹੈ। ਤੁਸੀਂ ਪੂਰਾ ਸਾਥ ਦੇ ਰਹੇ ਹੋ ਜੀ?
ਹਰ ਵਕਤ ਸਾਥ ਦੇਣਾ ਚਾਹੀਦਾ। ਮੈਂ ਤਾਂ ਕਰਜ਼ਦਾਰ ਹਾਂ ਹਰ ਪੰਜਾਬੀ ਦਾ, ਕੁਛ ਨਾ ਕੁਛ ਦੇਣਾ। ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਮੇਰੇ ਆਪਣੇ ਭੈਣ ਭਾਈ ਆ। ਮੈਂ ਛੱਪੜ ਕੰਢੇ ਮੇਰਾ ਜਨਮ ਹੋਇਆ ਯਾਰ, ਉੱਥੋਂ ਉੱਠ ਕੇ ਸਭ ਤੋਂ ਗਰੀਬ ਪਰਿਵਾਰ ਮੈਂ ਮੇਰੇ ਮਤਲਬ ਕਿਸਾਨ ਕਿਸੇ ਕਾਸਟ ਦਾ ਨਾਂ ਥੋੜੀ ਹੈ। ਮੇਰਾ ਪਿਓ ਹਲ ਵਜਾਉਂਦਾ, ਮੈਂ ਫਲਿਆਂ ਦੇ ਵੇਲੇ ਦਾ ਬੰਦਾ ਯਾਰ, ਹਲ ਤੋਂ ਵੀ ਪਹਿਲਾਂ ਦਾ।
ਅੱਛਾ ਸਰ,
ਤੇ ਮੈਨੂੰ ਤਾਂ ਵੈਸੀ ਧਰਤੀ ਦੇ ਪੁੱਤਰ, ਅਸੀਂ ਨੰਗੇ ਪੈਰਾਂ ਕਣਕ ਦੇ ਵੱਢ 'ਚ ਤੁਰੇ ਹੋਏ, ਹਰ ਮੌਸਮ ਨਾਲ ਲੜੇ ਹੋਏ, ਮੈਨੂੰ ਕਿਉਂ ਨਾ ਦਰਦ ਹੋਏਗਾ?
ਫਿਰ ਕੀ ਲੱਗ ਰਿਹਾ, ਕੇਂਦਰ ਸਰਕਾਰ ਇੰਨੀ ਲੇਟ ਕਿਉਂ ਕਰ ਰਹੀ ਹੈ ਫਿਰ ਕਿਸਾਨਾਂ ਦੇ ਮਾਮਲੇ 'ਚ?
ਤੇ ਸਰ ਜਿੱਦਾਂ
ਨਹੀਂ, ਕੋਸ਼ਿਸ਼ ਦੇਖੋ, ਜਦੋਂ ਸਰਕਾਰ ਤੋਂ ਬਾਹਰ ਹੁੰਦੇ ਤੁਸੀਂ ਦੇਖਿਆ ਸਾਰੇ ਕਿੱਡੇ ਕਿੱਡੇ ਲੀਡਰ ਬਿਆਨ ਦਿੰਦੇ ਆ। ਜਦੋਂ ਐਡੇ ਸਾਰੇ ਮੁਲਕ ਦਾ ਨਿਜ਼ਾਮ ਚਲਾਉਣਾ, ਕਈ ਟੈਕਨੀਕੈਲਿਟੀਜ਼ ਹੁੰਦੀਆਂ ਆ, ਕਿੰਨੀਆਂ ਸਟੇਟਸ ਆ, ਕਿੰਨੇ ਲੋਕ ਆ, ਕਿੰਨੀ ਆਬਾਦੀ ਆ, ਕਿਹੜਾ ਲੀਡਰ ਚਾਹੁੰਦਾ ਕਿ ਮੇਰੀ ਬੱਲੇ ਬੱਲੇ ਨਾ ਹੋਵੇ? ਕਿਹੜਾ ਲੀਡਰ ਚਾਹੁੰਦਾ ਕਿ ਮੇਰੀ ਨਿੰਦਿਆ ਹੋਵੇ? ਫਿਰ ਮੋਦੀ ਸਾਹਿਬ ਵਰਗੀ ਹਸਤੀ ਤੇ ਇੰਟਰਨੈਸ਼ਨਲ ਪਪੂਲਰ ਆ, ਲੇਕਿਨ ਅੱਗੇ ਵੀ ਉਹਨਾਂ ਨੇ ਦੇਖੋ ਗੁਰੂ ਨਾਨਕ ਸਾਹਿਬ ਦੇ ਜਨਮ, ਗੁਰੂ ਨਾਨਕ ਸਾਹਿਬ ਤੇ ਗੁਰਪੁਰਬ ਤੇ ਜਨਮ ਦਿਵਸ ਤੇ ਉਹਨਾਂ ਨੇ ਮਾਫੀ ਵੀ ਮੰਗੀ ਔਰ ਜੋ ਕਿਹਾ ਉਹ ਹੋ ਗਿਆ। ਉਦੋਂ ਹੀ ਕਿਤੇ ਮਹੀਨਾ ਕੁ ਬਹਿ ਜਾਂਦੇ ਨਾ ਹੋਰ ਤਾਂ ਨਜ਼ਾਰਾ ਵੱਧ ਜਾਂਦਾ।
ਤੇ ਸਰ ਜਿਹੜੀ ਜਿਹੜੀ ਗੋ- ਹਾਂ
ਸਰ ਦੇਖੋ, ਪੰਜਾਬ ਪੰਜਾਬ ਦੇ ਵਿੱਚ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਪੂਰਾ ਸਮਰਥਨ ਦੇ ਰਹੇ ਹਾਂ ਤੇ ਐਂਬੂਲੈਂਸਾਂ ਦੀ ਵੀ ਪੂਰੀ ਸਹੂਲਤ ਦਿੱਤੀ ਹੈ ਔਰ ਜੇ ਬਾਰਡਰਾਂ ਤੇ ਵੀ ਪੂਰੀ ਇਹ ਨਾਲ ਉਹਨਾਂ ਦੇ ਚੱਲ ਰਹੇ ਹੋਈ, ਉਹ ਮੀਟਿੰਗਾਂ ਵੀ ਕਰ ਰਹੇ ਨੇ।
ਹਾਂ
ਅੱਜ ਵੀ ਜਿਹੜੀ ਮੀਟਿੰਗ ਹੈ।
ਹਾਂਜੀ, ਮੀਟਿੰਗ ਸਿਰੇ ਚੜੇ, ਜਲਦੀ ਘਰਾਂ ਨੂੰ ਪਰਤਣ, ਮੰਗਾਂ ਮੰਨੀਆਂ ਜਾਣ ਤੇ ਫੇਰ ਹੀ ਢਿੱਡੋਂ ਤਾਂ ਮੈਂ ਗਵਈਆ ਆ ਨਾ, ਫਿਰ ਮੇਰੇ ਸੁਰ ਸੁਰ ਵੀ ਅਦਰਵਾਈਜ਼ ਮਰ ਜਾਂਦੇ ਆ, ਫਿਰ ਜ਼ਿੰਦਾ ਹੋ ਜਾਣਗੇ, ਫਿਰ ਆਪਾਂ ਇਹਨੂੰ ਸੈਲੀਬ੍ਰੇਟ ਕਰਾਂਗੇ।
ਕੀ ਸਰ, ਜਿਹੜਾ ਮਾਨ ਸਰਕਾਰ ਨੂੰ ਧਮਕੀ ਦਿੱਤੀ ਗਈ ਹੈ ਕਿ ਅਸੀਂ ਰਾਜਪਾਲ ਸ਼ਾਸਨ ਲਾ ਦਾਂਗੇ, ਇਹ ਜਾਇਜ਼ ਹੈ ਜੀ?
ਮੈਨੂੰ ਪਤਾ ਨਹੀਂ ਇਸ ਬਿਆਨ ਦਾ।
ਨਹੀਂ, ਬੜਾ ਚਰਚਾ ਨਾ ਮੀਡੀਆ 'ਚ, ਉੱਥੇ ਚਿੱਠੀ ਆਈ ਹੈ ਕਿ ਇੱਥੇ ਰਾਜ ਜੇ ਤੁਸੀਂ ਨਾ ਸ਼ਾਂਤੀ ਰਹੀ ਤੇ ਇੱਥੇ ਗਵਰਨਰ ਰਾਜ ਲਗਾ ਦਿੱਤਾ ਜਾਊਗਾ ਪੰਜਾਬ 'ਚ।
ਅੱਛਾ, ਸ਼ਾਂਤੀ ਤਾਂ ਰਹਿਣੀ ਚਾਹੀਦੀ ਹੈ, ਹਾਂ, ਬਹੁਤ ਅੱਛੀ ਗੱਲ।
ਤੇ ਅਜੇ ਪ- ਆਮ ਪਾਰਟੀ ਔਰ ਕਾਂਗਰਸ ਦਾ ਵੀ ਪੰਜ ਸਟੇਟਾਂ ਦੇ ਵਿੱਚ ਗਏ- ਸਮਝੌਤਾ ਹੋ ਗਿਆ ਸਰ, ਕਿਵੇਂ ਸਮਝਦੇ ਹੋ ਵੀ ਇਹ ਸਮਝੌਤੇ ਨਾਲ ਵੀ ਬੀਜੇਪੀ ਦਾ ਮੁਕਾਬਲਾ ਕਰ ਪਾਉਣਗੇ?
ਬੀਜੇਪੀ ਦਾ ਇਸ ਟਾਈਮ ਕੋਈ ਮੁਕਾਬਲਾ ਨਹੀਂ, ਇਹ 'ਚ ਹੰਕਾਰ ਨਹੀਂਗਾ। ਬੀਜੇਪੀ ਇੱਕ ਤਾਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਇੱਕ ਉਹਦੇ ਲੀਡਰ ਹੈ, ਇਹਨਾਂ ਨੂੰ ਹੋਸ਼ ਉਦੋਂ ਆਉਂਦੀ ਜਦੋਂ ਇਲੈਕਸ਼ਨ ਅਨਾਉਂਸ ਹੋ ਜਾਂਦਾ। ਸਾਨੂੰ ਦੋ ਡੇਢ ਸਾਲ ਹੋ ਗਿਆ ਲੱਗੇ ਹੋਏ, ਜਿੱਦਾਂ ਅੱਜ ਇਲੈਕਸ਼ਨ ਅਨਾਉਂਸ ਹੋ ਗਿਆ। ਕੇਡਰ ਵਾਲੀ ਪਾਰਟੀ ਉਹ ਟਿਕਦੀ ਨਹੀਂ, ਸਾਡਾ ਲੀਡਰ ਨਾ ਸੌਂਦਾ ਨਾ ਸੌਣ ਦਿੰਦਾ।
ਕੀ ਸਰ ਤੁਸੀਂ ਇਲੈਕਸ਼ਨ ਇਸ ਵਾਰੀ ਪੰਜਾਬ 'ਚ ਲੜੋਗੇ ਕਿ ਉੱਥੋਂ ਹੀ ਪੁਰਾਣੀ ਸੀਟ ਤੋਂ ਦਿੱਲੀ ਤੋਂ?
ਮੈਂ ਤਾਂ ਸਰੈਂਡਰ ਕੀਤਾ ਹੈ ਕਾਇਨਾਤ ਅੱਗੇ ਵੀ, ਲੀਡਰ ਅੱਗੇ ਵੀ, ਪਾਰਟੀਆਂ ਅੱਗੇ ਵੀ। ਮੈਂ ਕਦੀ ਪਹਿਲਾਂ ਵੀ ਨਹੀਂ ਸੀ ਟਿਕਟ ਮੰਗੀ, ਤੇ ਉਹ ਜਿਹੜੀ ਵੀ ਪਾਰਟੀ ਨੇ ਦਿੱਤਾ ਸੀ ਉਹ ਮੈਂ ਕਬੂਲ ਕਰ ਲਈ ਸੀ, ਭਾਵੇਂ ਜਿੱਤ ਗਿਆ ਸੀ ਭਾਵੇਂ ਹਾਰ ਗਿਆ ਸੀ। ਹੁਣ ਵੀ ਦਿੱਲੀ 'ਚ ਉਹਨਾਂ ਦੀ ਮਿਹਰਬਾਨੀ ਕੀਤੀ, ਟਿਕਟ ਦਿੱਤੀ, ਮੇਰੇ 'ਤੇ ਵਿਸ਼ਵਾਸ ਕੀਤਾ। ਅੱਗੋਂ ਮੈਂ ਜੋ ਇਸ ਗੱਲ ਲਈ ਪਹਿਲਾਂ ਹੀ ਪਰੇਸ਼ਾਨ ਹੋ ਜਾਵੇ ਕਿੱਥੋਂ ਲੜਨਾ, ਮੇਰੇ ਦੋਨੇ ਹੱਥ ਹੀ ਲੱਡੂ ਹੁੰਦੇ ਆ। ਮੈਂ ਹਰਿਆ ਵੀ ਉਦਾਂ ਦਾ, ਜਿੱਤਿਆ ਵੀ ਉਦਾਂ ਦਾ।
ਠੀਕ ਹੈ ਜੀ, thank
ਮੇਰੇ ਅੰਦਰ ਮੇਰਾ ਮਾਲਕ ਵਸਦਾ, ਉਹ ਮੈਨੂੰ ਮੇਰੇ ਮੇਰੀ ਇੱਥੋਂ ਨਹੀਂ ਮੈਨੂੰ ਕਦੀ ਹਰਨ ਦਿੰਦਾ। ਹਾਂ, ਇੱਥੋਂ ਨਾ ਹਰੇ ਬੰਦਾ, ਇਹਦਾ ਤਾਂ ਐਂਡ ਹੈ ਹੀ ਨਹੀਂ। ਬਾਹਰ ਦੇਖੋ ਸੱਠ ਸੱਠ ਇਕਾਹਠ ਬਾਹਠ ਸਾਲ ਚ ਰਿਟਾਇਰਮੈਂਟ ਲੈ ਲੈਂਦੇ ਬੜੀ ਸੋਹਣੀ, ਇੱਥੇ ਤਾਂ ਮਰ ਜਾਵੇ ਸੀਟ ਨਹੀਂ ਛੱਡਦੇ।
ਠੀਕ ਹੈ ਜੀ। ਅੱਜ ਲੁਧਿਆਣੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਯਾਰ?
ਮੈਂ ਇਹੀ ਕਹਿਣਾ ਚਾਹਾਂਗਾ ਸਾਰੇ ਲੁਧਿਆਣਾ ਵਾਸੀਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰਮ, ਆਦਾਬ।
ਥੋੜ੍ਹੇ ਨੀਚੇ ਕਰ ਲਓ।
ਅੱਜ ਮੈਂ ਆਪਣੇ ਪਿਆਰੇ ਵੀਰ, ਬੜਾ ਗੈਰਤਮੰਦ ਸਾਡਾ ਨੇਤਾ ਹੈ ਵਿਜੇ ਦਾਨਵ ਸਾਹਿਬ, ਉਹਨਾਂ ਨੂੰ ਵੈਸੇ ਹੀ ਸ਼ਿਸ਼ਟਾ ਤੌਰ ਤੇ ਮੇਰੇ ਭਾਈ ਆ, ਮੈਂ ਆਉਂਦਾ ਰਹਿੰਦਾ। ਅੱਜ ਜ਼ਰਾ ਦੱਸ ਕੇ ਆ ਗਏ, ਮੇਰੇ ਖਿਆਲ ਉਹਨਾਂ ਨੇ ਦੱਸਤਾ ਹੋਣਾ ਸਾਰਾ, ਅਦਰਵਾਈਜ਼ ਉਹ ਆਪਣੇ ਮੇਰੇ ਘਰ ਤਸ਼ਰੀਫ ਲਿਆਉਂਦੇ ਰਹਿੰਦੇ ਆ, ਮੈਂ ਵੀ ਕਿਤੇ ਗਾਹੇ ਬਗਾਹੇ ਹਾਜ਼ਰ ਹੁੰਦਾ ਰਹਿੰਦਾ, ਇਸੇ ਕਰਕੇ ਆਇਆ।
ਹੰਸ ਜੀ, ਜਿੱਦਾਂ ਦੇਖਿਆ ਜਾਵੇ ਚਰਚੇ ਆ ਕਾਫੀ ਵੀ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੱਠਜੋੜ ਕ- ਕਹਿ ਰਹੇ ਨੇ, ਵੀ ਕਿਵੇਂ ਲੱਗਦਾ ਜੀ?
ਇਹ ਵੱਡੇ ਲੋਕਾਂ ਦੀਆਂ ਗੱਲਾਂ, ਹਾਈ ਕਮਾਂਡ ਲੈਵਲ ਦੀਆਂ ਗੱਲਾਂ। ਅਕਾਲੀ ਦਲ ਦੀ ਵੀ ਹਾਈ ਕਮਾਂਡ ਹੈ, ਮੇਰੀ ਪਾਰਟੀ ਦੀ ਵੀ ਹਾਈ ਕਮਾਂਡ ਹੈ। ਮੈਨੂੰ ਇਹ ਜਗ੍ਹਾ ਮੈਨੂੰ ਇਹ ਸੋਚਣਾ ਚਾਹੀਦਾ ਕਿ ਕੀ ਮੈਂ ਇਸ ਕਾਬਲ ਹਾਂ ਇਸ ਬਿਆਨ ਦੇ। ਜੇ ਮੈਂ ਆਥੋਰਾਈਜ਼ਡ ਹੀ ਨਹੀਂ ਹਾਂ ਤੇ ਫਿਰ ਮੈਨੂੰ ਇਹ ਕਹਿਣਾ ਚਾਹੀਦਾ ਕਿ ਮੈਨੂੰ ਨਹੀਂ ਪਤਾ, ਸ਼ਰੇਆਮ, ਨਾਟ ਡਿਪਲੋਮੈਟਿਕ ਵੇ ਨਾ।
ਸਰ ਕਿਸਾਨ ਲਗਾ ਸਰ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਆ ਬਾਰਡਰ ਤੇ, ਕਿੱਦਾਂ ਦੇਖਦੇ ਹੋ?
ਹਾਂਜੀ, ਉਧਰੋਂ ਆਇਆ ਮੈਂ, ਬਹੁਤ ਤਕਲੀਫ ਵਿੱਚ ਆ। ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹ ਧਰਤੀ ਤੇ ਸੁੱਖ ਵਰਤੇ। ਪੰਜਾਬੀ ਕਿਸਾਨ, ਕਿਸਾਨੀ, ਪੰਜਾਬੀਅਤ, ਸਾਡੇ ਸਾਰੇ ਭੈਣ ਭਾਈ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿਸਾਨ ਰਿਜ਼ਕ ਦਾਤਾ ਆ। ਜਲਦੀ ਵਾਪਸ ਆਉਣ, ਹਰ ਮੌਸਮ ਨਾਲ ਲੜਨ ਵਾਲੀਆਂ ਹਸਤੀਆਂ ਆਪੋ ਆਪਣੇ ਘਰ ਰਹਿਣ, ਸ਼ਾਂਤੀ ਨਾਲ ਵਸਣ, ਘੁੱਗ ਵਸਣ।
ਖਨੌਰੀ ਬਾਰਡਰ। ਸਰ, ਇੱਕ ਖਨੌਰੀ ਬਾਰਡਰ ਤੇ ਨੌਜਵਾਨ ਦੀ ਮੌਤ ਵੀ ਹੋਈ ਹੈ ਕੱਲ, ਕਿੱਦਾਂ ਦੇਖਦੇ ਹੋ? ਕੀ ਉਹਨਾਂ ਦੇ ਪਰਿਵਾਰ ਨਾਲ ਮਿਲੋਗੇ ਤੁਸੀਂ?
ਮਾਵਾਂ ਦੇ ਮਾਂ-ਬਾਪ ਨੂੰ ਹੀ ਪਤਾ ਹੁੰਦਾ, ਪੋਟਾ ਪੋਟਾ ਕਰਕੇ ਜਦੋਂ ਬੱਚੇ ਨੂੰ ਪਾਲਿਆ ਜਾਂਦਾ। ਤੇ ਕੌਣ ਆ ਬੰਦਾ ਦੁਨੀਆ ਤੇ ਜਿਹਨੂੰ ਕਿਸੇ ਦੇ
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।